ਇੱਧਰ ਦੇਖੋ, ਬੱਸਾਂ ਭਰ ਕੇ ਆ ਗਈਆਂ। ਬਾਈ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਬੱਚਾ ਹੋ ਗਿਆ ਤੇ ਬੱਸਾਂ ਭਰ ਕੇ ਆ ਗਈਆਂ। ਦੋਸਤੋ, ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਖੜੇ ਇੱਕ ਵੱਡੀ ਖੁਸ਼ਖਬਰੀ, ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇੱਕ ਜਿਹੜਾ ਬੱਚੇ ਨੂੰ ਜਨਮ ਦਿੱਤਾ। ਇਸ ਵੇਲੇ ਤੁਸੀਂ ਹਵੇਲੀ ਦਾ ਜਿਹੜਾ ਮਾਹੌਲ ਵੇਖ ਸਕਦੇ ਹੋ। ਬਹੁਤ ਟਾਈਮ ਤੋਂ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਜਿਹੜੇ ਅੰਦਰ ਸੀਗੇ ਹਵੇਲੀ ਦੇ, ਪਰ ਹੁਣ ਜਿਹੜਾ ਬਹੁਤ ਸਾਰੀਆਂ ਖਬਰਾਂ ਵੀ ਆ ਰਹੀਆਂ ਸੀ ਬੱਚੇ ਨੂੰ ਜਨਮ ਦਿੱਤਾ, ਜਨਮ ਦਿੱਤਾ, ਪਰ ਦੋਸਤੋ ਅੱਜ ਰੀਅਲ ਵਿੱਚ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਤੇ ਪਿਤਾ ਬਲਕੌਰ ਸਿੰਘ ਨੇ ਉਸ ਬੱਚੇ ਦੀ ਤਸਵੀਰ ਸਾਂਝੀ ਕੀਤੀ ਹੈ। ਦੋਸਤੋ, ਇਸ ਹਵੇਲੀ ਦਾ ਜਿਹੜਾ ਨਵਾਂ ਵਾਰਸ ਹੈ ਉਹ ਅੱਜ ਆ ਗਿਆ ਹੈ। ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਜਿਹੜਾ ਆਪਾਂ ਕਹਿ ਦਈਏ ਵੀ ਇੱਥੇ ਆ ਗਿਆ ਹੈ। ਸਿੱਧੂ ਮੂਸੇਵਾਲੇ ਦੀ ਹਵੇਲੀ ਦਿਖਾਉਂਦੇ ਹਾਂ ਪਹਿਲਾਂ ਤਾਂ ਤੁਹਾਨੂੰ। ਆਹ ਦੇਖੋ ਤੁਸੀਂ ਜਿਹੜੀਆਂ ਸਿੱਧੂ ਬਾਈ ਦੇ ਸੰਦ ਖੜੇ ਨੇ, ਸਿੱਧੂ ਬਾਈ ਦੇ ਜਿਹੜੇ ਟਰੈਕਟਰ ਗੱਡੀਆਂ ਹੈ ਨਾ। ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਸ ਦੀਆਂ ਲੱਖਾਂ ਦੁਆਵਾਂ ਨੇ ਜਿਹੜਾ ਅੱਜ ਇਹ ਅਰਦਾਸ ਉਹਨਾਂ ਦੀ ਜਿਹੜੀ ਪੂਰੀ ਹੋਈ ਹੈ। ਅੱਜ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਇੱਕ ਬੱਚਾ ਹੋਇਆ ਹੈਗਾ ਤੇ ਪਿਤਾ ਬਲਕੌਰ ਸਿੰਘ ਨੇ ਉਹਨਾਂ ਦੀ ਜਿਹੜੀ ਤਸਵੀਰ ਸਾਂਝੀ ਕੀਤੀ ਹੈ। ਤਕਰੀਬਨ ਦੋ ਸਾਲ ਹੋ ਗਏ ਬਾਈ ਸਿੱਧੂ ਨੂੰ ਸਾਡੇ ਤੋਂ ਦੂਰ ਹੋਇਆ। ਉਸ ਵੇਲੇ ਤੋਂ ਜਿਹੜੀ ਹਵੇਲੀ ਸੀ ਉਹ ਸਾਰੀ ਦੀ ਸਾਰੀ ਸੁੰਨੀ ਪਈ ਸੀ। ਉਸੇ ਤਰ੍ਹਾਂ ਬਾਈ ਸਿੱਧੂ ਦੇ ਜਿਹੜੇ ਸੰਦ ਖੜੇ ਨੇ ਤੁਸੀਂ ਵੇਖ ਸਕਦੇ ਹੋ। ਇਹ ਉਹ ਥਾਰ ਹੈ ਜਿਸ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਸੀ। ਅੱਜ ਵੀ ਇਹ ਥਾਰ ਹੈ ਜਿਹੜੀ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਇੱਧਰ ਦੇਖੋ ਜਿਹੜਾ ਲੋਕਾਂ ਦਾ ਇਕੱਠ ਹੈ ਉਹ ਵਧਣ ਲੱਗ ਗਿਆ, ਕਿਉਂਕਿ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਜਿਹੜੀਆਂ ਖੁਸ਼ੀਆਂ ਆ ਚੁੱਕੀਆਂ ਨੇ ਤੇ ਲੋਕ ਜਿਹੜੇ ਆ ਰਹੇ ਨੇ ਆਪਣੀ ਖੁਸ਼ੀ ਜ਼ਾਹਿਰ ਕਰਨ, ਕਿਉਂਕਿ ਦੋਸਤੋ ਇਕੱਲਾਪਣ ਜਿਹੜਾ ਦਿਨ ਰਾਤ ਮਾਤਾ ਪਿਤਾ ਨੂੰ ਖਾ ਰਿਹਾ ਸੀ। ਬੇਸ਼ੱਕ ਸਿੱਧੂ ਮੂਸੇਵਾਲੇ ਦੇ ਫੈਨ ਬਹੁਤ ਸਾਰੇ ਜਿਹੜੇ ਹਵੇਲੀ ਵਿੱਚ ਆਉਂਦੇ ਜਾਂਦੇ ਸੀ, ਪਰ ਦੋਸਤੋ ਜਿਹੜਾ ਅਸਲੀ ਵਾਰਸ ਸੀ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਉਹ ਹੁਣ ਆਇਆ। ਬਹੁਤ ਸਾਰੀਆਂ ਲੋਕਾਂ ਵੱਲੋਂ ਪਹਿਲਾਂ ਅਫਵਾਹਾਂ ਉਡਾਈਆਂ ਗਈਆਂ ਸੀ, ਪਰ ਦੋਸਤੋ ਸਾਰੀਆਂ ਝੂਠੀਆਂ ਸੀ। ਪਰ ਅੱਜ ਪਿਤਾ ਬਲਕੌਰ ਸਿੰਘ ਨੇ ਜਿਹੜੀ ਇੱਕ ਤਸਵੀਰ ਸਾਂਝੀ ਕਰਤੀ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਬੱਚਾ ਹੋ ਗਿਆ ਤੇ ਬੱਚੇ ਨੂੰ ਜਿਹੜਾ ਸਿੱਧੂ ਮੂਸੇਵਾਲੇ ਦੀ ਤਸਵੀਰ ਅੱਗੇ ਰੱਖ ਕੇ, ਤਸਵੀਰ ਕੋਲ ਰੱਖ ਕੇ ਆਪ ਬੈਠ ਕੇ ਤੇ ਇੱਕ ਤਸਵੀਰ ਵੀ ਜਿਹੜੀ ਸਾਂਝੀ ਕੀਤੀ ਹੈ। ਤੇ ਅੱਜ ਦੋਸਤੋ ਹੋਰ ਜਿਹੜਾ ਤੁਹਾਨੂੰ ਹਵੇਲੀ ਦਾ ਜਿਹੜਾ ਮਾਹੌਲ ਦਿਖਾਉਂਦੇ ਆ, ਤੇ ਇੱਧਰ ਦੇਖੋ ਅੱਜ ਵੀ ਜਿਹੜੇ ਬਹੁਤ ਸਾਰੇ ਫੈਨ ਸਿੱਧੂ ਮੂਸੇਵਾਲੇ ਦੇ ਆਏ ਨੇ ਤੇ ਤਕਰੀਬਨ ਬਹੁਤ ਸਾਰੀਆਂ ਆਇਆ ਸਿੱਧੂ ਮੂਸੇਵਾਲੇ ਦੇ ਟਰੈਕਟਰ ਨਾਲ ਆਪਾਂ ਕਹਿੰਦੇ ਫੋਟੋਆਂ ਖਿਚਾ ਰਹੇ ਨੇ, ਸਿੱਧੂ ਮੂਸੇਵਾਲੇ ਦੀਆਂ ਥਾਰਾਂ ਨਾਲ ਜਿਹੜੇ ਫੋਟੋਆਂ ਖਿਚਾ ਰਹੇ ਨੇ। ਤੇ ਇੱਧਰ ਦੇਖੋ ਬੱਸਾਂ ਭਰ ਕੇ ਆ ਗਈਆਂ ਬਾਈ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਬੱਚਾ ਹੋ ਗਿਆ ਤੇ ਬੱਸਾਂ ਭਰ ਕੇ ਆ ਗਈਆਂ। ਦੋਸਤੋ, ਬਹੁਤ ਇੱਕ ਵੱਡੀ ਖੁਸ਼ਖਬਰੀ ਕਹਿ ਦਈਏ ਆਪਾਂ ਵੀ ਮੂਸੇ ਪਿੰਡ ਵਿੱਚ ਆਈ ਹੈ ਤੇ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਲਈ ਆਈ ਹੈ, ਕਿਉਂਕਿ ਇਕੱਲਾਪਣ ਦਿਨ ਰਾਤ ਮਾਤਾ ਪਿਤਾ ਨੂੰ ਖਾ ਰਿਹਾ ਸੀ। ਬਿਲਕੁਲ ਕੱਲੀ ਜਿਹੜੀ ਸਿੱਧੂ ਮੂਸੇਵਾਲੇ ਦੀ ਹਵੇਲੀ ਬਿਲਕੁਲ ਜਿਹੜੀ ਸੁੰਨੀ ਪਈ ਸੀ, ਪਰ ਅੱਜ ਦੁਬਾਰੇ ਫਿਰ ਜਿਹੜੀਆਂ ਰੌਣਕਾਂ ਲੱਗ ਗਈਆਂ ਇਸ ਹਵੇਲੀ ਦੇ ਵਿੱਚ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਜਿਹੜੀਆਂ ਰੌਣਕਾਂ ਲੱਗ ਚੁੱਕੀਆਂ ਨੇ ਤੇ ਬਹੁਤ ਸਾਰੀਆਂ ਲੋਕਾਂ ਦੀਆਂ ਜਿਹੜੀਆਂ ਅਸੀਸਾਂ ਨੇ ਉਹਨਾਂ ਨੇ ਕੰਮ ਕੀਤਾ। ਸਿੱਧੂ ਮੂਸੇਵਾਲੇ ਦੇ ਬਾਈ ਦੇ ਜਾਣ ਤੋਂ ਬਾਅਦ ਫੈਨ ਕਾਫੀ ਟੁੱਟ ਚੁੱਕੇ ਸੀ ਵੀ ਇਸ ਹਵੇਲੀ ਦਾ ਕੀ ਹੋਊਗਾ, ਇਸ ਮਾਤਾ ਪਿਤਾ ਦਾ ਜਿਹੜਾ ਕੀ ਹੋਊਗਾ, ਇਹਨਾਂ ਦਾ ਸਹਾਰਾ ਕੋਈ ਬਣੂਗਾ ਜਾਂ ਨਹੀਂ। ਪਰ ਦੋਸਤੋ ਅੱਜ ਪਰਮਾਤਮਾ ਨੇ ਜਿਹੜੀ ਅਰਦਾਸ ਪੂਰੀ ਕੀਤੀ ਹੈ ਲੋਕਾਂ ਦੀ, ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਇੱਕ ਬੱਚਾ ਹੋਇਆ ਤੇ ਉਸ ਬੱਚੇ ਦਾ ਨਾਮ ਕੀ ਰੱਖਿਆ ਇਹ ਵੀ ਤੁਹਾਡੇ ਅੱਗੇ ਜਲਦੀ ਪੇਸ਼ ਕਰਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਹ ਦੇਖੋ ਪਹਿਲਾਂ ਤੁਸੀਂ ਮਾਹੌਲ ਦਿਖਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ, ਜਿਹੜੀਆਂ ਕਾਫੀ ਗੱਡੀਆਂ ਇਸ ਵੇਲੇ ਭਰ ਭਰ ਕੇ ਆ ਰਹੀਆਂ ਨੇ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।